ਇਹਨੂੰ ਤੇ ਫੋਨ ਹੀ ਆਇਆ ਉਤੋਂ ਮਾਈ ਵੀ ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਥਾਂ ਤੇ ਹੀ ਰਹਿ ਗਿਆ ਏ।
ਸਾਨੂੰ ਤਾਂ ਜੀ ਫੋਨ ਆਇਆ ਤੇ ਫੋਨ ਆਇਆ, ਅਸੀਂ ਗਏ ਆ ਤੇ ਦੱਸਦੇ ਆ ਵੀ ਗੱਡੀ ਨਾਲ ਐਕਸੀਡੈਂਟ ਹੋਇਆ।
ਅਨੰਦਪੁਰ ਸਾਹਿਬ ਯਾਤਰਾ ਤੇ ਗਏ ਸੀ।
ਕਾਹਦੇ ਤੇ?
ਇਥੋਂ ਗਏ ਤੇ ਸ਼ਾਇਦ ਟਰਾਲੀ ਤੇ ਸੀ ਤੇ ਗਾਂਹ ਸ਼ਾਇਦ ਆਪਣੇ ਮਾਮੇ ਦੇ ਮੁੰਡੇ ਨਾਲ ਹੋ ਗਿਆ ਸੀ ਮੋਟਰਸਾਈਕਲ ਤੇ। ਉਦੋਂ ਫਿਰ ਫੋਨ ਆਇਆ ਕਿ ਇਹਦਾ ਐਕਸੀਡੈਂਟ ਹੋ ਗਿਆ ਉੱਥੇ ਯਾਤਰਾ ਕਰਦੇ ਹੋਇਆਂ ਹਿਮਾਚਲ ਸਾਈਡ।
ਕੀ ਨਾਂ ਜੀ?
ਰਾਜਵਿੰਦਰ।
ਕਿਹੜਾ ਪਿੰਡ ਆ?
ਵਾਹ।
ਤੇ ਜਿਹੜੇ ਵੀਰ ਦੀ ਇੱਧਰ ਅਨੰਦਪੁਰ ਸਾਹਿਬ ਵਾਲੀ ਸਾਈਡ ਡੈਥ ਹੋਈ ਐਕਸੀਡੈਂਟ, ਕੀ ਲੱਗਦਾ ਸੀ ਤੁਹਾਡਾ?
ਬੇਟਾ ਮੇਰਾ ਯਾਤਰਾ ਕਰਨ ਗਿਆ, ਉੱਥੇ ਰਹਿ ਗਿਆ ਮੇਰਾ ਬੇਟਾ।
ਕੀ ਨਾਂ ਸੀ ਵੀਰ ਦਾ?
ਹਾਏ, ਕਾਸ਼ਦੀਪ।
ਕਿੰਨੀ ਕੁ ਉਮਰ ਸੀ ਵੀਰ ਜੀ ਦੀ?
21 ਸਾਲ ਲੱਗਾ ਮੇਰੇ ਪੁੱਤ ਨੂੰ।
ਕੋਈ ਪਤਾ ਲੱਗਾ ਵੀ ਕੀ ਗੱਲ ਹੋਈ ਆ ਜਾਂ ਕਿਸ ਤਰ੍ਹਾਂ?
ਪਤਾ ਨਹੀਂ ਲੱਗਾ ਕੋਈ ਕੀ ਬਣ ਗਿਆ ਮੇਰੇ ਪੁੱਤ ਨਾਲ, ਕੀ ਭਾਣਾ ਵਰਤ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ। ਹਾਏ।
ਕੀ ਨਾਂ ਭੈਣ ਜੀ?
ਗੁਰਪ੍ਰੀਤ ਕੌਰ।
ਜਿਹੜੇ ਵੀਰ ਦੀ ਅਨੰਦਪੁਰ ਨਜ਼ਦੀਕ ਜਿਹੜਾ ਐਕਸੀਡੈਂਟ ਦੌਰਾਨ ਮੌਤ ਹੋਈ, ਕੀ ਲੱਗਦਾ?
ਮੇਰਾ ਭਰਾ ਸੀ ਉਹ।
ਕੀ ਨਾਂ ਸੀ ਉਹਨਾਂ ਦਾ?
ਹਾਏ, ਕਾਸ਼ਬੀਰ।
ਕੀ ਗੱਲ ਕੀ ਹੋਈ, ਪਤਾ ਲੱਗਾ?
ਹਾਏ, ਸਾਨੂੰ ਵੀਰ ਕੁੱਖ ਨਹੀਂ ਪਤਾ ਲੱਗਾ। ਇਹਨਾਂ ਤੇ ਫੋਨ ਹੀ ਆਇਆ ਉਤੋਂ ਮਾਈ ਵੀ ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਥਾਂ ਤੇ ਹੀ ਰਹਿ ਗਿਆ ਏ। ਹਾਏ। ਹਾਏ ਹਾਏ, ਪਰਸੋਂ 10 ਵਜੇ ਦੀ, ਕੱਲ 10 ਵਜੇ ਦੀ।
ਕਦੋਂ ਕੁ ਦੀ ਘਟਨਾ ਹੈ? ਤੇ ਵੀਰ ਕੁਆਰਾ ਸੀ ਜਾਂ ਵਿਆਹ ਸੀਗਾ?
ਹਾਏ, ਜਿਹਦੇ ਵੀਰ ਕੁਆਰਾ, ਜਿਹਦੀ ਉਮਰ ਹੀ ਕੀ ਸੀ।
ਕਿੰਨੀ ਕਿੰਨੀ ਕੁ ਉਮਰ ਸੀ?
ਹਾਏ, 20-21 ਸਾਲਾਂ ਦਾ ਤੇ ਸਾਰਾ ਹੈਗਾ ਹੀ ਅਜੇ ਵਿਚਾਰਾ।
ਦੋਵੇਂ ਭੈਣ ਭਰਾ ਸੀ?
ਹਾਂਜੀ, ਦੋ ਭੈਣ ਭਰਾ ਹੀ, ਮੇਰਾ 1.25 ਲੱਖ ਭਰਾ ਸੀ। ਹਾਏ।
ਕੀ ਨਾਂ ਭਾਜੀ?
ਮੇਰਾ ਨਾਂ ਡੰਡਾ ਹੋਆ ਜੀ, ਮੈਂ ਲੜਕੇ ਦਾ ਫੜਿਆ।
ਜਿਹੜੇ ਲੜਕੇ ਦੀ ਐਕਸੀਡੈਂਟ ਦੇ ਦੌਰਾਨ ਅਨੰਦਪੁਰ ਸਾਹਿਬ ਵਾਲੀ ਨਜ਼ਦੀਕ ਜਿਹੜੀ ਆ ਡੈਥ ਹੋਈ, ਕੀ ਲੱਗਦਾ ਸੀਗਾ ਤੁਹਾਡਾ?
ਸਾਡਾ ਸਾਲੇ ਦਾ ਲੜਕਾ ਸੀ ਜੀ।
ਕੀ ਨਾਮ ਸੀਗਾ?
ਉਹਦੇ ਨਾਲ ਆਕਾਸ਼ਦੀਪ ਹੈ।
ਕਿਹੜਾ ਪਿੰਡ ਹੈ?
ਵਾਂ ਬਾਬਾ ਤਾਰਾ ਸਿੰਘ ਸੀ।
ਤੇ ਕੀ ਗੱਲ ਕੀ ਹੋਈ ਹੈ, ਕੋਈ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਫੋਨ ਆਇਆ ਤੇ ਫੋਨ ਆਇਆ, ਅਸੀਂ ਗਏ ਆ ਤੇ ਦੱਸਦੇ ਆ ਵੀ ਗੱਡੀ ਨਾਲ ਐਕਸੀਡੈਂਟ ਹੋਇਆ ਤੇ ਹੁਣ ਆਉਣਗੇ ਤੇ ਪਤਾ ਲੱਗੂ, ਗਏ ਆ ਲੈਣ।
ਕਿੰਨੇ ਭੈਣ ਭਰਾ ਸੀਗੇ?
ਇਹ ਦੋ ਹੀ ਭੈਣ ਭਰਾ ਜੀ।
ਮੁੰਡਾ ਕੁਆਰਾ ਸੀ ਜਾਂ ਵਿਆਹ?
ਹਾਂ ਜੀ, ਕੁਆਰਾ ਸੀ ਜੀ ਹਾਲੇ, 20-22 ਸਾਲ ਦਾ ਸੀ।
ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਆਨੇ ਵੀ ਸਰਕਾਰ ਚਲੋ ਇਹਨਾਂ ਦਾ ਕੋਈ ਸੋਚੇ, ਮਾਂ ਬਾਪ ਬੁੱਢਾ ਵਾ, ਕੋਈ ਇਹਨਾਂ ਥੋੜਾ ਵਾਲਾ ਕੋਈ ਮਿਲ ਜਾਵੇ ਸਹਾਰਾ। ਹਾਂਜੀ।
ਖਾਲਸਾ, ਕੀ ਨਾਂ ਹੈ?
ਰਣਜੀਤ ਸਿੰਘ ਹੈ ਜੀ।
ਕਿਹੜਾ ਹੈ ਨਗਰ?
ਬਾਂ ਤਾਰਾ ਸਿੰਘ, ਇੱਥੇ ਲਾਗੇ ਹੀ ਘਰ ਹੈ ਜੀ ਸਾਡਾ।
ਜਿਹੜੇ ਲੜਕੇ ਦੀ ਐਕਸੀਡੈਂਟ ਦੇ ਦੌਰਾਨ ਅਨੰਦਪੁਰ ਸਾਹਿਬ ਦੀ ਜਿਹੜੀ ਆ ਮੌਤ ਹੋਈ ਹੈ, ਕੀ ਲੱਗਦਾ ਸੀਗਾ ਤੁਹਾਡਾ?
ਉਹ ਸਾਡਾ ਭਰਾਵਾਂ ਵਰਗਾ ਹੀ, ਉਸ ਜੋ ਦੋਸਤ ਸੀ ਸਾਡਾ ਉਹ।
ਕੀ ਨਾਮ ਸੀਗਾ?
ਆਕਾਸ਼ਵੀਰ ਸਿੰਘ ਸੀ।
ਪਤਾ ਲੱਗਾ ਕੋਈ ਕਿਸ ਤਰ੍ਹਾਂ ਕੀ ਗੱਲ ਹੋਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਤੇ ਜੀ ਇੱਥੋਂ ਅਨੰਦਪੁਰ ਸਾਹਿਬ ਯਾਤਰਾ ਤੇ ਗਏ ਸੀ।
ਕਾਹਦੇ ਤੇ?
ਇੱਥੋਂ ਗਏ ਤੇ ਸ਼ਾਇਦ ਟਰਾਲੀ ਤੇ ਸੀ ਤੇ ਗਾਂਹ ਸ਼ਾਇਦ ਆਪਣੇ ਮਾਮੇ ਦੇ ਮੁੰਡੇ ਨਾਲ ਹੋ ਗਿਆ ਸੀ ਮੋਟਰਸਾਈਕਲ ਤੇ। ਉਦੋਂ ਫਿਰ ਫੋਨ ਆਇਆ ਕਿ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਥੇ ਯਾਤਰਾ ਕਰਦੇ ਹੋਇਆਂ ਹਿਮਾਚਲ ਸਾਈਡ ਤੇ। ਇਹ ਪਰਿਵਾਰ ਦਾ ਵੀ ਇਕੱਲਾ ਇਕੱਲਾ ਮੁੰਡਾ ਸੀ ਸਾਡਾ ਭਰਾ, ਇਹ ਸਹਾਰਾ ਹੀ ਤੁਰ ਗਿਆ ਇਹਨਾਂ ਦੇ ਮਾਂ ਪਿਓ ਦਾ।
ਕਿੰਨੇ ਭੈਣ ਭਰਾ ਸੀ?
ਇਹ ਦੋ ਭੈਣ ਭਰਾ ਸੀ, ਇੱਕ ਭਰਾ ਸੀ ਤੇ ਇੱਕ ਭੈਣ ਸੀ ਵੱਡੀ, ਉਹ ਵਿਆਹੀ ਹੋਈ ਹੈ ਭੈਣ।
ਐਕਸੀਡੈਂਟ ਦੇ ਵਿੱਚ ਇਕੱਲੀ ਇਹਦੀ ਡੈਥ ਹੋਈ ਆ, ਹੋਰ ਕੋਈ ਵੀ ਕੋਈ ਇੰਜਰਡ ਆ ਬੰਦਾ ਵੀ?
ਆਹ ਸ਼ਾਇਦ ਇਹਦੇ ਜਿਹੜਾ ਨਾਲ ਹੀ ਉਹਦੀਆਂ ਵੀ ਸ਼ਾਇਦ ਲੱਤਾਂ ਟੁੱਟੀਆਂ ਨੇ।
ਤੇ ਹੁਣ ਡੈਡ ਬੋਡੀ ਅਜੇ ਆਈ ਨਹੀਂ?
ਨਹੀਂ, ਅਜੇ ਨਹੀਂ ਆਏ, ਲੈਣ ਗਏ ਨੇ ਮਾਂ ਪਿਓ।
ਤੇ ਕਿਸ ਤਰ੍ਹਾਂ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਸੀਗਾ?
ਪਰਿਵਾਰ ਦਾ ਗੁਜ਼ਾਰਾ ਵੇਖੋ ਜੀ, ਇਹਦੇ ਸਿਰ ਤੇ ਹੀ ਮੁੰਡੇ ਦੇ, ਇਹੋ ਕਮਾਈ ਕਰਦਾ ਸੀ, ਕਿਉਂ ਇਹਦੇ ਸਿਰ ਤੇ ਸਾਰਾ ਮਾਲ ਡੰਗਰ ਦਾ ਖਰਚਾ ਪਾਣੀ, ਘਰ ਦਾ ਖਰਚਾ ਪਾਣੀ ਇਹਦੇ ਸਿਰ ਤੇ ਚੱਲਦਾ ਸੀ ਸਾਰਾ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਹੁਣ ਸਰਕਾਰ ਨੂੰ ਤਾਂ ਇਹੋ ਬੇਨਤੀ ਹੈ ਕਿ ਥੋੜਾ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਪਰਿਵਾਰ ਦੀ, ਕਿਉਂਕਿ ਜਿਹੜਾ ਪਰਿਵਾਰ ਦਾ ਖਰਚਾ ਇਹ ਇਹੋ ਹੀ ਚਲਾਉਂਦਾ ਹੈ, ਜੋ ਘਰ ਦਾ ਪਰਿਵਾਰ ਦਾ ਮੈਂਬਰ ਵੱਡਾ ਤੁਰ ਗਿਆ। ਹੁਣ ਸਰਕਾਰ ਨੂੰ ਬੇਨਤੀ ਹੈ ਕਿ ਪਰਿਵਾਰ ਦੀ ਥੋੜੀ ਸਹਾਇਤਾ ਕੀਤੀ ਜਾਵੇ। ਐਨੇ ਕੋਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।